ਅੱਜ ਆਪਾਂ ਨੈਨਾ ਦੇਵੀ ਮੰਦਿਰ ਸੁਨਾਮ ਵਿਖੇ ਬੈਠੇ ਹਾਂ ਤੇ ਅੱਜ ਆਪਾਂ ਰਜੇਸ਼ ਜੀ ਨੂੰ ਪੁੱਛਦੇ ਹਾਂ, ਇਹ ਜਿਹੜੀ ਨਾਰੀਅਲ ਭੇਟ ਚੜਾਈ ਜਾ ਰਹੀ ਹੈ, ਇਹਦਾ ਮਨੋਰਥ ਕੀ ਹੈ ਜੀ?
ਜੈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ। ਇਹ ਜੋ ਨਾਰੀਅਲ ਭੇਟ ਅਸੀਂ ਨੈਣਾ ਦੇਵੀ ਮੰਦਿਰ ਦੇ ਵਿੱਚ ਚੜਾਉਂਦੇ ਆ, ਇਹ ਜਾਗਰਣ ਦੇ ਉਪਲਕਸ਼ ਦੇ ਵਿੱਚ ਇਹ ਮਹਾਮਾਈ ਨੂੰ ਭੇਟ ਕੀਤੀ ਜਾਂਦੀ ਹੈ ਕਿ ਜਾਗਰਣ ਵਿਧੀ ਪੂਰਵਕ ਸੰਪੂਰਨ ਹੋਵੇ। ਬਾਰਾਂ ਮਈ ਦਾ ਜਾਗਰਣ ਦਿਨ ਐਤਵਾਰ ਨੂੰ ਬੜੀ ਹੁੰਮ ਹੁਮਾ ਕੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੀ ਰਾਤ ਦਾ ਜਗਰਾਤਾ ਕੀਤਾ ਜਾਊਗਾ, ਜਿਸ ਦੇ ਵਿੱਚ ਅਮਿੰਦਰ ਬੋਬੀ ਜੀ, ਸ਼ਾਗਿਰਦ ਗੁਰਦਾਸ ਮਾਨ ਪਟਿਆਲੇ ਤੋਂ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਬਰਾੜਾ ਜੀ ਪਹੁੰਚ ਰਹੇ ਨੇ ਪਟਿਆਲੇ ਤੋਂ। ਤੇ ਬਹੁਤ ਹੀ ਅੱਛਾ ਭਵਨ ਦੇਖਣ ਯੋਗ ਹੋ ਗਿਆ, ਬਹੁਤ ਹੀ ਅੱਛੀ ਲਾਈਟਿੰਗ ਤੇ ਸਾਰੀ ਰਾਤ ਭੰਡਾਰਾ, ਜੋ ਵੀ ਚਾਹ ਪਾਣੀ ਦਾ, ਦੁੱਧ ਦਾ ਭੰਡਾਰਾ ਚੱਲੂਗਾ ਸਾਰੀ ਰਾਤ ਮਾਂ ਦੇ ਦਰਬਾਰ ਦੇ ਵਿੱਚ। ਤੇ ਸਾਰੀ ਭਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਇਸ ਜਗਰਾਤੇ ਦੇ ਵਿੱਚ ਪਹੁੰਚੋ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਇਹ ਜਿਹੜੀ ਇਹ ਜਿਹੜੀ ਨਾਰੀਅਲ ਭੇਟ ਹੈ ਜੀ, ਇਹ ਇਸ ਮੰਦਿਰ 'ਚ ਦਿੱਤੀ ਜਾਊਗੀ ਜਾਂ ਅੱਗੇ ਉਹ ਕਰੀ ਜਾਊਗੀ?
ਇਹ ਹੁਣ ਤਾਂ ਇਸ ਮੰਦਿਰ ਦੇ ਵਿੱਚ ਅਸੀਂ ਨੈਣਾ ਦੇਵੀ ਮੰਦਿਰ ਸੁਨਾਮ ਦੇ ਵਿੱਚ ਰੱਖਾਂਗੇ ਤੇ ਜਗਰਾਤੇ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਵਿੱਚ ਮਾਂ ਨੈਣਾ ਦੇਵੀ ਦਰਬਾਰ ਤੇ ਇਸ ਭੇਟ ਨੂੰ ਉੱਥੇ ਜਾ ਕੇ ਚੜਾਇਆ ਜਾਊਗਾ ਸਾਰੇ ਮੈਂਬਰਾਂ ਵੱਲੋਂ। ਜੈ ਸੁਨਹਿਰੀ ਨੇਤਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆ ਲੈ ਲਓ ਜੀ, ਕੁਛ ਪਾਣੀ ਪੀਓ ਸਾਰਾ।
ਜੈ ਮਾਤਾ ਦੀ।
ਲਓ ਜੀ, ਲਓ ਜੀ।
ਕਰੋ ਪ੍ਰਧਾਨ ਜੀ।
ਬਸ ਇਹ ਹੱਥ ਲਗਾ ਲਓ ਸਾਰਿਆਂ ਦਾ।
ਹੱਥ ਲਗਾ ਲਓ ਜੀ ਸਾਰੇ ਅੱਗੇ ਅੱਗੇ ਜਾਈ ਚਲੋ।
ਹੱਥ ਲਗਾ ਲਓ ਸਾਰੇ ਨਾਰੀਅਲ ਨੂੰ। ਹਰੀ ਓਮ ਦੇਵੀ ਨਮੋ ਨਮः। ਵਿਸ਼ਨੂੰ ਵਿਸ਼ਨੂੰ ਵਿਸ਼ਨੂੰ। ਜਾੰਬੂ ਦੀਪੈ ਭਰਤ ਖੰਡੇ ਭਾਰਤ ਵਰਸ਼ੇ ਆਰਯਾ ਵਰਤਾਂਤਗਤ ਦੇਸ਼ਾ ਨਾਮ ਦੇ ਜਗਤ ਪੰਜਾਬ ਖੇਤਰੇ ਸੰਗਰੂਰ ਜਨਪਦੇ ਨਾਮ ਨਾਮਾਖ ਨਗਰੇ ਸਥਾਨ ਸ਼ੁਭ ਸਥਾਨੀ ਮਾਤਾ ਮੋਦੀ ਚੌਂਕ ਨਜ਼ਦੀਕ ਹੈ ਸਮੀਪੇ ਮਾਂ ਨੈਣਾ ਦੇਵੀ ਦੇਵਾਲय ਅੰਤਰਗਤੇ ਦੋ ਹਜ਼ਾਰ ਇਕਿਆਸੀ ਕਾਲ ਯੁਗ ਨਾਮ ਸੰਵਤਸਰੇ ਸੂਰਿਆ ਉਤਰਾਇਣ ਉੱਤਰ ਗੋਲੇ ਗ੍ਰੀਸ਼ਮ ਰਿਤੂ ਵੈਸ਼ਾਖ ਮਾਸੇ ਓਮ ਕ੍ਰਿਸ਼ਨ ਪਕਸ਼ੇ ਦਵਾਦਸ਼ਾਯਾਮ ਸ਼ੁਭ ਪੁਣ્ય ਤਿਥौ ਹਵਮੁਖਵਾਰ ਵਾ ਸ਼੍ਰੀਮਿਤਾਯਾਮ ਰਵਿਵਾਰ ਵਾ ਸ਼੍ਰੀਮਿਤਾਯਾਮ ਅੰਤਰਗਤੇ ਚਲਾਇਮਾਨੇ ਮਮ ਜਮਾਸਯਮ ਸਰਵੇ ਜਮਾਨः ਅਮੁਕ ਅਮੁਕ ਗੋਤਰਾਦਪੰਨਹਮ, ਆਪਣਾ ਆਪਣਾ ਗੋਤ ਲੈ ਲਓ ਜੀ। ਸਰਵੇ ਜਮਾਨः ਅਮੁਕ ਅਮੁਕ ਨਾਮਹਮ ਸਪਰਿਵਾਰਸਯ, ਬੱਚਿਆਂ ਦਾ ਨਾਮ ਲੈ ਲਓ, ਸਹਿਤਸਯ ਸ਼ਰੁਤੀ ਸਮ੍ਰਿਤੀ ਪੁਰਾਣੋਕਤ ਫਲ ਪ੍ਰਾਪତ୍ୟर्थਮ ਅਪ੍ਰਾਪਤ ਲਕਸ਼ਮੀ ਪ੍ਰਾਪत्यर्थਮ ਚਿਰਕਾਲ ਸੰਰਖਣਾਰਥੰ ਚ ਅଦ୍य ਇਦਾਨੀਂ ਸਮੇਂ ਮਾਂ ਭਗਵਤੀ ਦੁਰਗਾ ਦੇਵੀ ਸਰੂਪਿਣੀ ਮਾਂ ਨੈਣਾ ਦੇਵੀ ਚਰਣਾਰਵਿੰਦੇ ਵੰਦਨਾ ਅਰਚਨਾ ਕਰਨਾਰਥੰ ਚ ਭਗਵਤੀ ਦੁਰਗਾ ਦੇਵੀ ਇਹ ਅਰਚਨਾ ਸਵੀਕਾਰ ਕਰਨਾਰਥੰ ਚ ਮਾਂ ਭਗਵਤੀ ਦੁਰਗਾ ਦੇਵੀ ਨਮੋ ਨਮः। ਜੈਕਾਰਾ ਮੇਰੀ ਮਾਂ ਨੈਣਾ ਦੇਵੀ ਮਈਆ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਾਤਾ ਰਾਣੀ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਹਾਡਾ ਸ਼ੁਭ ਵਿਸ਼ਾਲ ਜਾਗਰਣ ਕਮੇਟੀ ਸਦੱਸਿਆ ਤੇ ਸਾਰੇ ਭਗਤਾਂ ਦੁਆਰਾ ਕਰਵਾਇਆ ਜਾ ਰਿਹਾ ਹੈ। ਸੋ ਉਹਦੇ ਨਿਮਿਤ ਪ੍ਰਥਮ ਨਿਮੰਤਰਣ ਮਾਤਾ ਜੀ ਆਪਕੋ ਨਾਰੀਅਲ ਭੇਟ ਅਰਪਣ ਕਰ ਰਹੇ ਹਾਂ। ਸੋ ਇਸ ਭੇਟਾ ਨੂੰ ਆਪ ਸਹਿਜਤਾ ਨਿਮਿਤ, ਸ਼ਰਧਾ ਨਿਮਿਤ ਸਵੀਕਾਰ ਕਰੋ, ਸਭ ਨੂੰ ਸ਼ੁਭ ਆਸ਼ੀਰਵਾਦ ਪ੍ਰਦਾਨ ਕਰੋ, ਤਾਂ ਕਿ ਇਹ ਜੋ ਸ਼ੁਭ ਵਿਸ਼ਾਲ ਜਾਗਰਣ ਹੈ ਤੁਹਾਡੀ ਕਿਰਪਾ ਨਾਲ ਅੱਛਾ ਸ਼ੁਭ ਸੁੰਦਰ ਤਰੀਕੇ ਨਾਲ ਪੂਰਨ ਹੋਵੇ ਤੇ ਸਾਰਿਆਂ ਨੂੰ ਸ਼ੁਭ ਆਸ਼ੀਰਵਾਦ ਪ੍ਰਾਪਤ ਹੋਵੇ। ਜੇਕਰ ਮਾਤਾ ਜੀ ਕਿਸੇ ਭਗਤ ਤੋਂ ਭੁੱਲ ਚੁੱਕ ਹੋ ਗਈ ਹੋ ਹੋ ਜਾਵੇ, ਕੋਈ ਆਪਣਾ ਬਾਲਕ ਨਾਦਾਨ ਸਮਝ ਕੇ, ਬਾਲਕ ਸਮਝ ਕੇ ਮਾਫ ਕਰ ਦੇਣਾ। ਤਾਂ ਸਭ ਦੀ ਇਹ ਬੇਨਤੀ, ਅਰਚਨਾ, ਵੰਦਨਾ, ਪ੍ਰਾਰਥਨਾ ਸਵੀਕਾਰ ਕਰਨਾ। ਜੈਕਾਰਾ ਮੇਰੀ ਮਾਂ ਨੈਣਾ ਦੇਵੀ ਮਈਆ ਜੀ ਦਾ।